ਮੇਰੀ ਮੈਸਜ ਸਰਪੰਚਾ ਸਰ ਮਸਲਾ ਆਇਆ ਸਾਰਾ ਨਹਿਰ ਮੈਕਮੇ ਵਾਲਿਆਂ ਨੇ ਸਾਨੂੰ ਨੋਟਿਸ ਭੇਜਿਆ ਤੇ ਆ ਕਹਿੰਦੇ ਵੀ ਆਕੇ ਤੇ ਇੱਥੇ ਆਕੇ ਹਾਜ਼ਰੀਆਂ ਲਾਓ ਤੇ ਮੈਂ ਉਥੇ ਇੱਕ ਤਰੀਕ ਨੂੰ ਗਿਆ ਸੀ ਤੇ ਇਹਨਾਂ ਨੇ ਮੇਰੀ ਹਾਜ਼ਰੀ ਨਹੀਂ ਲੁਾਈ ਉਹਦੇ ਬਾਅਦ ਮੇਰੇ 4-5 ਬੰਦੇ ਗਏ ਪਿੰਡ ਤੋਂ ਉਹਨਾਂ ਦੀ ਹਾਜ਼ਰੀਆਂ ਲੁਾਈਆਂ ਇਹਨਾਂ ਨੇ ਨੋਟਿਸ ਤੇ ਇਹ ਗੱਲ ਆ ਵੀ ਕੁਛ ਇੱਥੇ ਬੰਦੇ ਕੋਈ ਨਸ਼ਾ ਨੁਸ਼ਾ ਖਾ ਕੇ ਮਰ ਗਏ ਪਤਾ ਨਹੀਂ ਨਸ਼ਾ ਖਾ ਕੇ ਮਰ ਗਏ ਜਾਂ ਹੋਰ ਕਿਹ ਚੀਜ਼ ਨਾਲ ਮਰ ਗਏ ਸਾਨੂੰ ਨਹੀਂ ਪਤਾ ਇਸ ਚੀਜ਼ ਦਾ ਤੇ ਨਸ਼ਾ ਥੋੜਾ ਪੋਤਾ ਵਿਗਦਾ ਹੈ ਜੇ ਕੋਈ ਸ਼ੱਕ ਨਹੀਂ ਆ ਪਰ ਵਿਗਦਾ ਉਹਦੇ ਤੇ ਪੁਲਿਸ ਨੇ ਜੋ ਕਾਨੂੰਨੀ ਕਾਰਵਾਈ ਬੰਦੀ ਉਹਨੇ ਕਰ ਦਿੱਤੀ ਠੀਕ ਆ ਆਪਾਂ ਵੀ ਉਸ ਚੀਜ਼ ਨਾਲ ਠੀਕ ਹੈ ਸਹਿਮਤ ਆ ਜਿਹੜਾ ਅਪਰਾਧ ਕਰੇਗਾ ਉਹ ਭੁਗਤੇਗਾ ਸਾਡੇ ਨਾਲ ਕੋਈ ਲੈਣ ਦੇਣ ਨਹੀਂ ਉਹਦਾ ਠੀਕ ਆ ਤੇ ਜੇ ਮਤਲਬ ਸਾਡਾ ਕੋਈ ਕਿਸੇ ਵੀ ਕੇ ਮਹਿਕਮੇ ਨੂੰ ਜਾਂ ਕਿਸੇ ਨੂੰ ਵੀ ਨਸ਼ੇ ਪ੍ਰਤੀ ਕੋਈ ਸਹਿਯੋਗ ਚਾਹੀਦਾ ਆਪਾਂ ਸਹਿਯੋਗ ਦਾਂਗੇ ਤੇ ਜੇ ਇਹ ਗੱਲ ਆ ਵੀ ਘਾਰ ਹੀ ਸਾਡੇ ਬਾਕੀ ਘਾਰ ਗਰੀਬਾਂ ਦੇ ਜਿਹੜੇ ਮਤਲਬ ਨਜਾਇਜ਼ ਬੰਦੇ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਐਸ ਚੀਜ਼ ਬਾਰੇ ਤੇ ਯਾਰਾ ਕਿਉਂ ਸਾਢੇ ਘਰ ਦਾ ਟਾਂ ਦੀ ਤੀਮ ਬਣਾ ਦੇ ਕਿਉਂ ਕਸ਼ ਬੰ ਪੁੱਟਣ ਦੀ ਤਕੀਮ ਬਣਾ ਦੇ ਉਹਦਾ ਮੈਨੂੰ ਸਮਝ ਨਹੀਂ ਲੱਗਦੀ ਤੇ ਕਿਉਂ ਐ ਮਾੜਾ ਚੰਗਾ ਕੰਮ ਕਰਦੇ ਤੁਸੀਂ ਮੈਂ ਮੈਂ ਸਰ ਗਿਆ ਮੈਨੂੰ ਹਾਈ ਲੋਈ ਮੈਨੂੰ ਤਾਂ ਮਿਲਿਆ ਹੀ ਕੋਈ ਨਹੀਂ ਤੇ ਮੈਨੂੰ ਕੱਲ ਜੈ ਸਾਹਿਬ ਦਾ ਫੋਨ ਆਇਆ ਤੇ ਕਹਿੰਦਾ ਨੋਟਸ ਮੈਂ ਸਰ ਤੁਸੀਂ ਮੈਨੂੰ ਕੋਈ ਅਫਸਰ ਤੁਹਾਡਾ ਮਿਲਿਆ ਹੀ ਨਹੀਂ ਮੈਨੂੰ ਐਕਸ਼ਨ ਸਾਹਿਬ ਵੱਲੋਂ ਤੁਸੀਂ ਮੈਨੂੰ ਕਿਹਾ ਮਿਲਣ ਵੱਲੋਂ ਤੇ ਉਹ ਨਹੀਂ ਮਿਲੇ ਮੈਨੂੰ ਠੀਕ ਹੈ ਮੈਂ ਉੱਥੇ ਕਹਿ ਕੇ ਆਇਆ ਮੈਂ ਯਾਰ ਮੈਨੂੰ ਮਿਲਾ ਦਿਓ ਕਹਿੰਦੇ ਨਹੀਂ ਇਹ ਨਹੀਂ ਮਲਾਣਾ ਪਹਿਲੇ ਛੇ ਘਰ ਨੂੰ ਨੋਟਸ ਆਇਆ ਹੀ ਉਸ ਤੋਂ ਬਾਅਦ ਉਹ ਤੋਂ ਬਾਅਦ ਆ ਕਾਫੀ ਟਾਈਮ ਬਾਅਦ ਆਇਆ ਜੀ ਜੀ 30 ਤਰੀਕ ਨੂੰ ਮੇਰੇ ਖਾਤੇ ਇਹਨਾਂ 24 ਤਰੀਕ ਨੂੰ ਉਥੋਂ ਦਫ਼ਤਰ ਤੋਂ ਈਸ਼ੂ ਕਰਦੇ ਦਫ਼ਤਰ ਤੋਂ ਕੱਢਦੇ ਇਹਨਾਂ ਤੇ ਸਾਨੂੰ ਜਿਹੜਾ 31 ਤਰੀਕ ਨੂੰ ਮਤਲਬ ਅਸਲੀ ਜੀ ਰਸੀਬਾ ਨੂੰ ਸਾਨੂੰ 31 ਤਰੀਕ ਨੂੰ ਇਹਨਾਂ ਦਿੱਤੀ ਤੇ ਆ ਕੇ 1 ਤਰੀਕ ਨੂੰ ਹਾਜ਼ਰੀ ਲਵਾਂ ਹਾਂਜੀ ਉਹਨਾਂ ਦਾ ਕਹਿਣਾ ਵੀ ਸਾਡੀ ਨਹਿਰ ਮੈਕਮੇ ਦੀ ਜਗਾ 200 ਸਾਲ ਤੋਂ ਪਿੰਡ ਰਿਆ ਰਿਹਾ ਮੈਂ ਬੇਨਤੀ ਹੈ ਸਰ ਕਰਨਾ ਚਾਹਨਾ ਵੀ 200 ਸਾਲ ਤੋਂ ਪਿੰਡ 200 ਸਾਲ ਤੋਂ ਸਰਕਾਰਾਂ ਬੰਦੀਆਂ ਨਹੀਂ ਆ ਉਦੋਂ ਕਿਉਂ ਨਹੀਂ ਸਰਕਾਰ ਨੇ ਕਿਹਾ ਇਹਨੂੰ ਕਿਹਾ ਵੀ ਯਾਰ ਘਾਟਾ ਦਿਓ ਹੋ ਤੇ ਬੱਚਿਆਂ ਨੇ ਪਤਾ ਨਹੀਂ ਕਿੰਨੀ ਕਿੰਨੀ ਮਿਹਨਤ ਕਰਕੇ ਉਹ ਕਿੰਨੀਆਂ ਪੀੜ੍ਹੀਆਂ ਖਤਮ ਹੋ ਗਿਆ ਤੇ ਫੇਰ ਜਾ ਕੇ ਪਹਿਲੋ ਛਾਨਾ ਹੀ ਤੇ ਤੇ ਹੁਣ ਇਹਨਾਂ ਨੇ ਪੱਕੇ ਘਰ ਬਣਾਏ ਤੇ ਹੁਣ ਇਹਨਾਂ ਨੇ ਢਾਂਦੀ ਸਕੀਮ ਬਣਾ ਲਈ ਐਦਾਂ ਨਹੀਂ ਹੁੰਦਾ ਤੇ ਇਹਨਾਂ ਨੇ ਇਹਨਾਂ ਕੇ ਸਰਕਾਰਾਂ ਕੇ ਬੇਨਤੀ ਆ ਕਿ ਜਿੱਥੇ ਜਿੱਥੇ ਹੀ ਰਹਿਣ ਦੇ ਜਾਂ ਉੱਥੇ ਰਹਿਣ ਦੋ ਤੇ ਜਾਂ ਸਾਨੂੰ ਕਿਤੇ ਜਗ੍ਹਾ ਦੇ ਦੋ ਨਸ਼ੇ ਕਾਰਨ ਜਿਹੜਾ ਨਸ਼ੇ ਕਾਰਨ ਨਸ਼ੇ ਕਰਕੇ ਕੋਸ਼ ਘਰ ਨਸ਼ਾ ਕਰਦੇ ਐ ਤੇ ਵੇਚਦੇ ਐ ਤੇ ਜਾਂ ਕੋਈ ਕਰਦਾ ਤੇ ਉਹਦੀ ਵਜ੍ਹਾ ਐ ਨਹੀਂ ਐ ਕਿ ਵੀ ਸਾਰਾ ਪਿੰਡ ਢਾ ਦਿਓ ਉਹਨਾਂ ਤੇ ਕਾਨੂੰਨੀ ਕਾਰਵਾਈ ਹੋ ਗਈ ਪਾ ਪੁਲਿਸ ਨੇ ਸਾਰੀ ਕਾਰਵਾਈ ਕੀਤੀ ਉਹਨੇ ਤੇ ਜਿਹੜੀ ਵੀ ਬੰਦੀ ਉਹਨੇ ਤੇ ਕਾਰਵਾਈ ਸਾਰੀ ਹੋਈ ਨਹੀਂ ਇਹ ਜਿਹੜਾ ਤੁਸੀਂ ਅਸੀਂ ਤੇ ਫਿਰ ਇੱਥੇ ਜੋ ਸਾਡਾ ਬਣੇਗਾ ਫਿਰ ਤੇ ਅਸੀਂ ਬੈਠਾਂਗੇ ਰੋਡਾਂ ਤੇ ਬੈਠਾਂਗੇ ਛੜਕਾਂ ਤੇ ਬਾਹਰ ਆਵਾਂਗੇ ਅਸੀਂ ਫਿਰ ਹੋਰ ਕੀ ਹੈ ਬੱਚੇ ਵੀ ਸਾਡੇ ਬਾਹਰ ਆਣਗੇ ਤੇ ਕਿਨੇ ਕਿ ਜਿਨ੍ਹਾਂ ਨੇ ਸੰਸਾਰ ਦੇਖਿਆ ਨਹੀਂ ਉਹ ਵੀ ਆਣਗੇ ਬਾਹਰ ਅਸੀਂ ਕਿੱਥੇ ਜਾਣਾ ਅਸੀਂ ਥੋੜਾ ਇੱਥੇ ਪਾ ਲੋ ਘਰ ਬਣਾਇਆ ਆਕਾਸ਼ ਮੈਂ ਪਿੰਡ ਡਾ ਸੰਸੀਆਂ ਦਾ ਰਹਿਣ ਵਾਲਾ ਹਾਂ ਮੈਂ ਗੁਰਦਾਸਪੁਰ ਕੋਟ ਚ ਐਜ਼ ਅ ਮੁੰਛੀਆਂ ਨੋਟਿਸ ਆਇਆ ਜੀ ਸਾਨੂੰ 31 ਤਰੀਕ ਨੂੰ ਨੋਟਿਸ ਮਿਲਿਆ ਜੀ ਸਾਨੂੰ 24 ਤਰੀਕ ਨੂੰ ਨੋਟਿਸ ਇਸ਼ੂ ਹੋਇਆ ਸੀ ਉਹਦੀ ਰਿਸੀਵਿੰਗ ਸਾਨੂੰ 31 ਤਰੀਕ ਨੂੰ ਪਹੁੰਚਾਈ ਇਹਨਾਂ ਨੇ 7 ਦਿਨ ਸਾਡੇ ਤੱਕ ਨੋਟਿਸ ਨਹੀਂ ਪਹੁੰਚਿਆ 1 ਤਰੀਕ ਨੂੰ ਸਾਨੂੰ ਪੇਸ਼ ਹੋਣ ਵਾਸਤੇ ਕਹੇਤਾ ਨਹਿਰ ਮਹਿਕਮੇ ਦੇ ਅਕਸੀਅਨ ਸ਼੍ਰੀ ਕਰਨਬੀਰ ਸਿੰਘ ਬੈਂਸ ਕੋਲ ਅਸੀਂ ਉੱਥੇ ਗਏ ਮੇਰੇ ਸਰਪੰਚ ਸਾਹਿਬ ਗਏ ਨਾਲ ਅਸੀਂ ਪਿੰਡ ਦੇ ਹੋਰ ਬੰਦੇ ਗਏ ਜਿਨ੍ਹਾਂ ਨੂੰ ਸਾਨੂੰ ਨੋਟਿਸ ਆਇਆ ਹੋਇਆ ਸੀ ਅਸੀਂ ਉੱਥੇ ਗਏ ਅਸੀਂ ਉੱਥੇ ਜਾ ਕੇ ਮਿਲੇ ਆ ਸਾਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੇ ਕੋਲ ਆਓ ਜਾਂ ਨਾ ਆਓ ਸਾਨੂੰ ਤੁਹਾਡੇ ਨਾਲ ਕੋਈ ਫਰਕ ਨਹੀਂ ਪੈਂਦਾ ਅਸੀਂ ਤੁਹਾਡੇ ਖਲਾਫ ਹੀ ਚੱਲਣਾ ਨੋਟਿਸ ਸਾਨੂੰ ਸਾਰੇ ਉੱਥੇ ਸਾਨੂੰ ਪੇਸ਼ ਹੋਣ ਵਾਸਤੇ ਗਿਆ ਸੀ ਸਾਡੇ ਕੋਲ 6 ਘਰਾਂ ਨੂੰ ਪਹਿਲੇ ਨੋਟਿਸ ਆਏ ਸੀਗੇ ਉਹਦੇ ਵਿੱਚ ਉਹਨਾਂ ਨੇ ਪੇਸ਼ੀਆਂ ਆਪਣੀਆਂ ਉੱਥੇ ਭੁਗਤੀਆਂ ਸੀਆਂ ਪਰ ਉਹ ਪੇਸ਼ੀਆਂ ਦਾ ਉਹਨਾਂ ਨੂੰ ਕੋਈ ਫਾਇਦਾ ਹੋਇਆ ਨਹੀਂ ਉੱਥੇ ਜਾਣ ਦਾ ਉਹ ਬਤੌਰ ਨੋਟਿਸ ਤੇ ਨੋਟਿਸ ਕੱਢਦੇ ਗਏ ਤੇ ਅੱਗੇ ਉਹਨਾਂ ਨੇ ਚੌਥਾ ਪੰਜਵਾਂ ਨੋਟਿਸ ਉਹਨਾਂ ਨੂੰ ਭੇਜਤਾ ਕਿ ਤੁਹਾਡੇ ਕੋਲ 30 ਦਿਨ ਦਾ ਟਾਈਮ ਹੈ ਤੁਸੀਂ ਆਪਣੇ ਘਰ ਖਾਲੀ ਕਰ ਦੇਵੋ ਜੇ ਤੁਸੀਂ ਇਹ ਨਹਿਰ ਵਿਭਾਗ ਦੇ ਜਗ੍ਹਾ ਵਿੱਚ ਰਹਿ ਰਹੇ ਹੋ ਇਹ ਜਗ੍ਹਾ ਸਰਕਾਰੀ ਹੈ ਤੁਸੀਂ ਆਪਣੇ ਘਰ ਨਹਿਰ ਦੇ ਉੱਤੇ ਬਣਾਏ ਹੋਏ ਹੈ ਤੇ ਇਹ ਜਗ੍ਹਾ ਖਾਲੀ ਕਰੋ ਜਦ ਕਿ ਇਹ ਸਾਡੇ ਘਰ ਸਾਡੇ 200 ਸਾਲ ਤੋਂ ਸਾਡੇ ਉੱਤੇ ਬਜ਼ੁਰਗ ਰਹਿ ਰਹੇ ਆ ਸਾਡੇ ਦਾਦੇ ਪਰਦਾਦੇ ਉਹਨਾਂ ਤੋਂ ਵੀ ਪਹਿਲਾਂ ਦਾ ਕਾਫੀ ਇੱਥੇ ਸਾਡਾ ਰਹਿ ਰਿਹਾ ਸਾਰੇ ਤੇ ਹੁਣ ਇੱਥੇ ਆਣ ਕੇ ਅਸੀਂ ਪੱਕੇ ਘਰ ਬਣਾਏ ਹੋਏ ਆ ਬੜੀ ਮੁਸ਼ਕਲ ਬਣਾਏ ਆ ਇਹ ਘਰ ਤੇ ਹੁਣ ਸਾਨੂੰ 200 ਸਾਲ ਤੋਂ ਬਾਅਦ ਇਹ ਨੋਟਿਸ ਆ ਕੇ ਇੱਕਦਮ ਸਾਨੂੰ ਘਰ ਖਾਲੀ ਕਰਨ ਨੂੰ ਕਹਿਤਾ ਹੈ ਕਿ ਆਪਣੇ ਘਰ ਖਾਲੀ ਕਰੋ ਇਹ ਸਰਕਾਰ ਦੀ ਜਗ੍ਹਾ ਹੈ ਘਰ ਢਾਣੇ ਆ ਇਦਾਂ ਇੱਕਦਮ ਸਾਡੇ ਘਰ ਢਾਣ ਨੂੰ ਸਾਨੂੰ ਕਹਿਤਾ ਤੇ ਅਸੀਂ ਕਿੱਥੇ ਜਾਵਾਂਗੇ ਨਸ਼ੇ ਦਾ ਮੁੱਦਾ ਵੀ ਦੇਖੋ ਜਿਹੜੇ ਬੰਦੇ ਨਸ਼ਾ ਵੇਚਦੇ ਸੀ ਜਾਂ ਜਿਨ੍ਹਾਂ ਤੇ ਵੀ ਕੋਈ ਪਰਚੇ ਹੋਏ ਆ ਜਾਂ ਕੁਝ ਵੀ ਉਹਨਾਂ ਤੇ ਬੰਦੀ ਕਰ ਕਾਰਵਾਈ ਸਰਕਾਰ ਨੇ ਕਰਤੀ ਆ ਨਸ਼ਾ ਕਿਹੜਾ ਕੱਲਾ ਐਸੇ ਪਿੰਡ ਚ ਵਿਕਦਾ ਪਿਆ ਪੂਰੇ ਪੰਜਾਬ ਚ ਵਿਕਦਾ ਪਿਆ ਸਾਰਿਆਂ ਤੇ ਪਰਚੇ ਹੋਏ ਗਦੇ ਆ ਕਿੰਨੇ ਕੋ ਲੋਕਾਂ ਦੇ ਘਰ ਘਾਟਾ ਤੇ ਇਹਨਾਂ ਨੇ ਸਰ ਉਹਦੇ ਵਿੱਚ ਇੱਕ ਗੱਲ ਦੇਖੋ ਤਿੰਨ ਮੋਤਾਂ ਹੋਈਆਂ ਉਹ ਤਿੰਨ ਮੋਤਾਂ ਦੇ ਵਿੱਚ ਦੋ ਮੋਤਾਂ ਜਿਹੜੀਆਂ ਸਾਡੇ ਪਿੰਡੋਂ ਪਿੰਡ ਦੇ ਬਾਹਰੋਂ ਪੈਲੀਆਂ ਚੁਲਾਸ਼ਾਂ ਮਿਲੀਆਂ ਦੋ ਠੀਕ ਆ ਜੀ ਇੱਕ ਬਾਈਪਾਸ ਦੇ ਪਰਲੀ ਸਾਈਡ ਤੋਂ ਮਿਲੀ ਉਹ ਸਾਡੇ ਪਿੰਡ ਦੀ ਹੱਦ ਨਹੀਂ ਹੈਗੀ ਉਹ ਚੰਗੀ ਪਿੰਡ ਦੀ ਹੱਦਾਂ ਦੀ ਆ ਉਹ ਵੀ ਸਾਡੇ ਪਿੰਡ ਚ ਪਾਤੀ ਲਾਸ਼ਾਂ 2 ਸਾਢੇ ਪਿੰਡ ਤੋਂ ਲੱਭੀਆਂ ਉਹਦੇ ਵਿੱਚ ਵੰਖੇ ਦੇ ਬੰਦੇ ਇਨਵੋਲਵ ਕੀਤੇ ਪਣਿਆੜ ਦੇ ਬੰਦੇ ਇਨਵੋਲਵ ਕੀਤੇ ਉਹ ਕਿਉਂ ਵੈਰੀਫਿਕੇਸ਼ਨ ਕੀਤੀ ਕਿਸ ਦੀ ਕਿਸੇ ਦੀ ਵੈਰੀਫਿਕੇਸ਼ਨ ਨਹੀਂ ਕੀਤੀ ਚਲੋ ਜੇ ਕੋਈ ਇੱਕ ਅੱਧਾ ਬੰਦਾ ਵੈਰੀਫਾਈ ਹੋਇਆ ਤੇ ਤੀਤੀਆਂ ਚੌਤੀਆਂ ਬੰਦਿਆਂ ਤੇ ਇਹਨਾਂ ਨੇ ਪਰਚਾ ਦੇ ਦਿੱਤਾ ਉਹਨਾਂ ਦੀ ਬੰਦੀ ਕਾਰਵਾਈ ਹੋ ਗਈ ਆ ਠੀਕ ਉਹਨਾਂ ਦਾ ਘਾਟਾ ਹੁੰਦਾ ਤੇ ਮਤਲਬ ਕੋਈ ਬੰਦਾ ਹੀ ਨਹੀਂ ਜੋ ਉਹਨਾਂ ਦੀ ਕਾਰਵਾਈ ਬਣਦੀ ਉਹਨਾਂ ਦੇ ਪਰਚੇ ਦਰਜ ਹੋ ਗਏ ਆਪਣੀ ਸਜ਼ਾ ਭੁਗਤ ਰਹੇ ਆ ਟਿੱਡਾ ਸੰਸੀਆ ਮਸਲਾ ਏ ਆ ਵੀ ਉਹਨਾਂ ਨੇ ਇਲੀਗਲ ਕੋਈ ਮੈਂ ਕੀਤੀ ਪਿੰਡ ਵਾਸੀਆਂ ਨੇ ਨਹਿਰ ਦੇ ਆਲੇ ਦੁਆਲੇ ਇਹ ਸਰਕਾਰ ਇਸ ਮੈਟਰ ਨੂੰ ਲੈ ਕੇ ਬੋਲ ਸਕਦਾ ਹੈ ਅਗੋ ਜੋ ਸਰਕਾਰ دیا ਜਾਂਦਾ ਹੈ ਉਹ ਸਾਰਨਾ ਕਾਰਵਾਈ ਕੀਤੀ ਜਾਏਗੀ ਇਹ ਪੇਸ਼ੀ ਵੀ ਹੋਈ ਹੈ ਮੰਡਲ ਦਫਤਰ ਵਿੱਚ ਉਹਨਾਂ ਨੂੰ ਬੁਲਾਇਆ ਵੀ ਗਿਆ ਤੇ ਬਾਕੀ ਜੋ ਕਾਰਵਾਈ ਹੋਵੇ ਆਪ ਜੀ ਨੂੰ ਸੂਚਿਤ ਕਰ ਦਿੱਤਾ ਜਾਏਗਾ ਸਮੇਂ ਸੇ ਜੋ ਸਰਕਾਰ دیا ਜਾਂਦਾ ਹੈ کافی ਜਿਆਦਾ ਤੁਹੀ ਲਗਾ ਲੋ ਵੀ 80% ਕਾਰ ਹੈਗੇ ਜਿਨ੍ਹਾਂ ਨੇ ਕੋਈ ਮੈਂ ਕੀਤੀ LS ਸਰਕਾਰਦਾ ਇਹ ਵੀ ਉਹਨਾਂ ਨੋਟਿਸ ਦਿੱਤੇ ਹੈ ਜੋ ਆਪਣਾ ਖਾਲੀ ਕਰਦੇ ਹੈ ਤੇ ਠੀਕ ਹੈ ਨਹੀਂ ਤੇ ਉਹ ਜੋ ਜਾਰੀ ਹੋਣ ਗਿਆ ਦੇਖਤਾ ਸਮੇ ਉਹ ਸਭ ਨਾਲ ਕਾਰਵਾਈ ਕੀਤੀ ਜਾਏਗੀ ਚਕਾ